ਤੁਰ ਚੱਲਿਆ ਓਏ ਸਾਹ ਤੇ ਨਾਲ ਲਾ ਕੇ ਓਏ ਗੱਭਰੂ ਤੁਰ ਚੱਲਿਆ, ਓ ਮਿੱਤਰਾ ਅਣਖ ਪਗਾ ਕੇ ਸੂਰਮਾ ਤੁਰ ਚੱਲਿਆ। ਭਾਈ ਸ਼ੀਤਲ ਸਿੰਘ ਜੀ ਮੱਥੇ ਵਾਲੇ, ਇੱਕ ਵਾਰੀ ਉਹਨਾਂ ਦੇ ਨਾਮ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ। ਭਾਈ ਸ਼ੀਤਲ ਸਿੰਘ ਜੀ ਮੱਥੇ ਵਾਲੇ ਆ, ਉਹ ਛੱਤੀ ਘੰਟੇ ਨਾ ਪਾਣੀ ਮਿਲਿਆ ਸੀ ਨਾ ਰੋਟੀ, ਕਮਾਲ ਦੇ ਮੁੱਢ 'ਚ ਮੋਰਚਾ ਸੀ, ਛੱਤੀ ਘੰਟੇ ਲਗਾਤਾਰ ਲੜਦਾ ਰਿਹਾ। ਉਹਦੇ ਨਾਲ ਜਿਹੜਾ ਸਿੰਘ ਸੀ ਉਹਦੀ ਬੇਵਾ ਹੋ ਗਈ, ਹੱਥ ਖੜੇ ਕਰਕੇ ਬਾਹਰ ਨਿਕਲ। ਇਤਿਹਾਸ 'ਚ ਉਹ ਯੋਧਾ ਹੋਇਆ ਜਿਹਨੇ ਜਹਾਜ਼ ਸੁੱਟਿਆ ਇੱਕੋ ਇੱਕ। ਵੈਸੇ ਮੈਨੂੰ ਮਨਾਹੀ ਆ ਸਿੰਘ ਜੀ ਬ੍ਰਹਮਾ ਕੌਣ ਸੀ, ਜੱਜ ਜੌੜਾ ਵਾਲਾ ਕੌਣ ਸੀ, ਬੜੇ ਸਾਡੀ ਕੌਮ ਦੇ ਸੂਰਮੇ ਆ ਜਿਨ੍ਹਾਂ ਬਾਰੇ ਲਿਖਣਾ ਗਾਉਣਾ ਅਜੇ ਬਾਕੀ ਆ। ਬਾਬਾ ਚੜ੍ਹਦੀ ਕਲਾ 'ਚ ਰੱਖੇ, ਜ਼ਰੂਰ ਗਾਵਾਂਗੇ। ਕਿ ਸ਼ੀਤਲ ਸ਼ੀਤਲ ਕਹਿੰਦੀ ਦੁਨੀਆ।
ਕਿਹੜੇ ਪਿੰਡੋਂ ਆ? ਲਾਈਵ ਦੇ ਵਿੱਚ ਲਾਈਵ ਵਧੀਆ ਹੋਵੇ ਭਾਜੀ, ਮੈਨੂੰ ਦੋ ਤਿੰਨ ਮਿੰਟ ਬਣਾ ਦੂੰਗਾ ਘਰੇ ਦਿਖਾਊਂਗਾ। ਕੀ ਆ ਆਪਣੇ ਚੈਨਲ ਦਾ ਨਾਮ? ਅੱਛਾ, ਸੌਰੀ।
ਧੰਨ ਧੰਨ ਬਾਬਾ ਪਰਦੇਸੀ ਪੀਰ ਸਾਲਾਨਾ ਮੇਲਾ।
ਹਾਂਜੀ। ਭਾਈ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸਰਜੀਤ ਸਿੰਘ।
ਭਾਈ, ਇਸ ਜਗ੍ਹਾ ਦਾ ਕੀ ਨਾਮ ਆ ਜਿੱਥੇ ਇਹ ਮੇਲਾ ਲੱਗ ਰਿਹਾ?
ਧੰਨ ਧੰਨ ਬਾਬਾ ਪਰਦੇਸੀ ਪੀਰ ਜੀ।
ਤੇ ਇਸ ਜਗ੍ਹਾ ਦਾ ਕੀ ਨਾਮ, ਪਿੰਡ ਦਾ ਕੀ ਨਾਮ ਆ?
ਪਿੰਡ ਰਾਈਵਾਲ ਦੋਨਾ।
ਠੀਕ ਹੈ। ਤੇ ਭਾਈ, ਕਿੰਨਾ ਟਾਈਮ ਹੋ ਗਿਆ ਇੱਥੇ ਮਤਲਬ ਮੇਲਾ ਚੱਲ ਰਿਹਾ ਨੂੰ?
ਮੇਲਾ ਤਾਂ ਤੇਤਵਾਂ ਮੇਲਾ ਜੀ।
ਤੇਈਵਾਂ ਮੇਲਾ।
ਹਾਂਜੀ।
ਤੇ ਜਿਹੜੇ ਅੱਜ ਦੇ ਮੇਲੇ ਵਿੱਚ ਕਿਹੜੇ ਕਲਾਕਾਰ ਆਏ ਆ ਗਾਣਾ ਦੇ?
ਬੁੱਕਾ ਜੱਟ, ਨਵ ਦਨਾਰੀਆ, ਸੋਨੂ ਸੀਤੋ ਵਾਲੀਆ ਤੇ ਬਾਕੀ।
ਹਾਂਜੀ। ਤੇ ਜਿੱਦਾਂ ਬਾ- ਭਾਈ ਇਸ ਮੇਲੇ 'ਚ ਐਨ ਆਰ I ਭਰਾਵਾਂ ਦਾ ਵੀ ਬੜਾ ਯੋਗਦਾਨ ਹੋਣਾ।
ਬਹੁਤ ਸਹਿਯੋਗ ਦਿੱਤਾ ਇਹਨਾਂ ਹੀ ਵੀਰਾਂ ਨੇ। ਹੋਰ ਤਿੰਨਾਂ ਪਿੰਡਾਂ ਦੇ ਵਿੱਚੋਂ ਸਾਡਾ ਸਾਂਝਾ ਮੇਲਾ ਹੁੰਦਾ ਏ ਰਾਈਵਾਲ ਦੋਨੇ ਦਾ, ਸੋਹਲ ਖਾਲਸਾ ਤੇ ਮਾਲਾ, ਸਾਰੇ ਪਿੰਡ ਵੱਧ ਚੜ੍ਹ ਕੇ ਹਿੱਸਾ ਪਾਉਂਦੇ।
ਤੇ ਪਿੰਡ ਵਿੱਚ ਆਸੇ ਪਾਸੇ ਸੰਗਤਾਂ ਦੂਰੋਂ ਦੂਰੋਂ ਮੱਥਾ ਟੇਕਣ ਆਉਂਦੀਆਂ ਨੇ ਦਰਗਾਹ ਬਾਬਾ ਜੀ ਦੀ।
ਹਾਂਜੀ, ਬਹੁਤ ਦੂਰੋਂ ਦੂਰੋਂ ਆਉਂਦੀਆਂ ਸੰਗਤਾਂ, ਲੁਧਿਆਣਿਓਂ ਵੀ ਆਉਂਦੇ, ਜਲੰਧਰੋਂ ਵੀ ਬੰਦੇ ਆਉਂਦੇ ਆ, ਲਾਗੇ ਲਾਗੇ ਪਿੰਡਾਂ 'ਚ ਬਹੁਤ।
ਜਿਹੜੀ ਭਾਜੀ ਇਹ ਜਗ੍ਹਾ, ਇਹਦੀ ਮਾਨਤਾ ਕੀ ਹੈ?
ਮਾਨਤਾ ਤੇ ਲੱਖ ਦਾ ਦੇ ਵੀ ਆ।
ਅੱਛਾ।
ਹਾਂਜੀ।
ਤੇ ਤੁਸੀਂ ਲੋਕਾਂ ਨੂੰ ਆਪਣਾ ਕੋਈ ਸੰਦੇਸ਼, ਕੋਈ ਮੈਸੇਜ ਸੰਗਤਾਂ ਨੂੰ ਦੇਣਾ ਚਾਹੁੰਦੇ ਹੋ?
ਇਹ ਆ ਵੀ ਸ਼ਾਂਤੀਪੂਰਵਕ ਮੇਲਾ ਵੇਖੋ, ਮੇਲੇ ਦੀ ਮਰਿਆਦਾ ਨੂੰ ਭੰਗ ਨਾ ਕਰੋ, ਸਾਰੇ ਜਾਣੇ ਸ਼ਰਧਾ ਨਾਲ ਆਓ ਤਾਂ ਮੱਥਾ ਟੇਕੋ, ਬਾਬੇ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਠੀਕ ਹੈ ਭਾਈ, ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਲੇ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਮੇਲੇ ਦੀ ਸਭ ਕੁਝ ਸਾਨੂੰ ਵਧਾਓ। ਰੌਣਕ ਬਹੁਤ ਜ਼ਿਆਦੀ ਹੋਈ ਆ, ਕਲਾਕਾਰ ਬਹੁਤ ਵੱਡੇ ਵੱਡੇ ਆਏ ਚੁੱਕੇ ਆ, ਹੋਰ ਲੰਗਰ ਤੋਂ ਭਰ ਚੁੱਕਾ। ਬਾਬੇ ਪਰਦੇਸੀ ਦੀ ਦਰਗਾਹ ਦੇ ਪੀਰ ਦੀ ਜਗ੍ਹਾ ਸੋਹਣ ਭਗਤ ਜੀ ਲੱਤੀਆਂ ਉਹਦੀਆਂ ਕਮਾਈਆਂ ਸੀ, ਉਹਦੀ ਦੌਲਤ ਅੱਜ ਮੇਲੇ ਲੱਗਣ ਲੱਗੇ ਆ ਜੀ। ਸਾਰੀਆਂ ਸੰਗਤਾਂ ਨੂੰ ਵਧਾਈਆਂ ਜੀ।
ਵਾਹਿਗੁਰੂ ਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਗੁਰਮੀਤ ਸਿੰਘ।
ਠੀਕ ਹੈ।
ਬਾਬੇ ਸੋਹਣ ਭਗਤ ਦਾ ਆਈਆਂ ਸੰਗਤਾਂ ਦਾ।
ਪਰਦੇਸੀ ਪੀਰ ਦਾ।